ਅਕਸਰ ਜਿਹੜਾ ਹੈ ਚਾਹੇ ਬੱਚਾ ਹੈ ਚਾਹੇ ਬੁਰੋ ਦਾ ਕੋਈ ਚਾਹੇ ਦੁਆਨਾ ਅੱਜ ਕੱਲ ਬਿਮਾਰ ਰਹਿੰਦੇ ਆ ਅਸੀਂ ਦੇਖਿਆ ਵੀ ਜਿਹੜਾ ਦੰਦਾ ਨਗਰ ਹੈ ਇਸ ਦੇ ਵਿੱਚ ਇੱਕ ਬਹੁਤ ਮੇਨ ਰੋਡ ਹੁੰਦਾ ਹੈ ਇਸ ਦੇ ਵਿੱਚ ਕਿੰਨਾ ਦੰਦਾ ਨਹੀਂ ਕਿੰਨਾ ਸੰਭਾਲ ਨਹੀਂ ਦੰਦਾ ਦੇ ਸਾਮ ਸੰਭਾਲ ਪ੍ਰਤੀ ਸਾਨੂੰ ਬਹੁਤ ਸੁਚੇਤ ਰਹਿਣਾ ਚਾਹੀਦਾ ਹੈ ਕਿਉਂਕਿ ਮੂੰਹ ਦੇ ਦੰਦਾਂ ਦੀਆਂ ਬਿਮਾਰੀਆਂ ਜਿਹੜੀਆਂ ਹੈ ਉਹ ਹੀ ਸਾਡੇ ਅੰਦਰ ਪੇਟ ਦੇ ਵਿੱਚ ਜਾਂਦੀਆਂ ਜਾਂਦੇ ਸਾਡੀ ਤਬੀਅਤ ਖਰਾਬ ਹੋ ਸਕਦੀ ਹੈ ਦੰਦਾਂ ਦੀ ਮੁੱਖ ਬਿਮਾਰੀ ਹੈ ਜਿਹੜੀਆਂ ਕਿ ਆਮ ਜਨਤਾ ਦੇ ਵਿੱਚ ਹੈਗੀਆਂ ਨੇ ਉਹ ਹੈ ਦੰਦਾਂ ਦਾ ਖੋੜਾ ਤੇ ਮਸੂੜਿਆਂ ਦੀ ਬਿਮਾਰੀ। ਸੋ ਦੰਦਾਂ ਦਾ ਖੋੜਾ ਉਹ ਹੁੰਦੀ ਅਸੀਂ ਖੁਦ ਵੀ ਅਸੀਂ ਡਾਇਗਨੋਸ ਕਰ ਸਕਦੇ ਆ ਕਿ ਕਦੇ ਅਸੀਂ ਆਪਣੇ ਸ਼ੀਸ਼ੇ ਦੇ ਮੋਹਰੇ ਆਪਣਾ মুখ ਕੋਲ ਕੇ ਦੇਖਦੇ ਆ ਤੇ ਦੰਦਾਂ ਦੇ ਉੱਤੇ ਅਗਰ ਕਾਲੇ, ਪੀਲੇ ਜਾਂ ਭੂਰੇ ਰੰਗ ਦੇ ਥੱਬੇ ਨਜ਼ਰ ਆਉਂਦੇ ਨੇ ਜਾਂ ਤੁਹਾਨੂੰ ਸਟੇਜ਼ ਨਜ਼ਰ ਆਉਂਦੇ ਨੇ ਇਹਦਾ ਮਤਲਬ ਇਹ ਵੀ ਤੁਹਾਡੇ ਤੁਹਾਨੂੰ ਦੰਦਾਂ ਦੀ ਬਿਮਾਰੀ ਦੰਦਾਂ ਦੇ ਖੋੜਾ ਜਿਹੜੀ ਹੈ ਉਹ ਤੁਹਾਡੇ ਦੰਦਾਂ ਦੇ ਵਿੱਚ ਸ਼ੁਰੂ ਹੋ ਚੁੱਕੀਆਂ ਨੇ ਸੋ ਸੈਕਿੰਡ ਬਿਮਾਰੀ ਹੈ ਮਸੂੜੀਆਂ ਦੀ ਬਿਮਾਰੀ ਜਿਹਦੇ ਵਿੱਚ ਹੁੰਦਾ ਹੈ ਵੀ ਮਸੂੜੇ ਤੁਹਾਡੇ ਸੋਜ ਪੈ ਜਾਗੇ ਉਹਨਾਂ ਦਾ ਰੰਗ ਬਦਲ ਜਾਵੇਗਾ ਨਾਰਮਲ ਉਹਦਾ ਰੰਗ ਹਮੇਸ਼ਾ ਗੁਲਾਬੀ ਹੁੰਦਾ ਹੈ ਤੇ ਇਹਦੇ ਵਿੱਚ ਥੋੜਾ ਲਾਲ ਰ ਹੋ ਜਾਏਗਾ ਤੇ ਮਸੂੜੇ ਫੁੱਲ ਜਾਣਗੇ ਉਹਨਾਂ ਵਿੱਚੋਂ ਖੂਨ ਆਣਾ ਸ਼ੁਰੂ ਹੋ ਜਾਏਗਾ ਪੋੜਾ ਦੇ ਵਿੱਚੋਂ ਪਾਤ ਵਾਲੇ ਸ਼ੁਰੂ ਹੋ ਜਾਗੇ ਅਤੇ ਲੀਡਰ ਸਟੇਜਸ ਦੇ ਵਿੱਚ ਹੁੰਦਾ ਕਿ ਉਹ ਦੰਦ ਜਿਹੜੇ ਹੈਗੇ ਸਾਡੇ ਹੌਲੀ-ਹੌਲੀ ਹਿੱਲ ਕੇ ਬਾਹਰ ਨਿਕਲ ਜਾਂਦੇ ਨੇ ਜਦ ਕਿ ਆਮ ਲੋਕਾਂ ਦੇ ਵਿੱਚ ਇਹ ਧਾਰਨਾ ਹੈ ਕਿ ਦੰਦਾਂ ਦੇ ਜਿਹੜੇ ਹੈਗੇ ਨੇ ਉਹ ਪੂਰੀ ساری ਉਮਰ ਨਹੀਂ ਰਹਿ ਸਕਦੇ ਕਿ ਜੇ ਅਸੀਂ ਬੁੱਢੇ ਹੁੰਦੇ ਆ ਤੇ ਦੰਦ ਸਾਡੇ ਨਿਕਲ ਜਾਂਦੇ ਬਟ ਇਹ ਕੋਈ ਗੱਲ ਨਹੀਂ ਹੈਗੀ ਅਗਰ ਅਸੀਂ ਦੰਦਾਂ ਦੇ ਪ੍ਰਤੀ ਸੁਚੇਤ ਰਹੀਏ ਉਹਨਾਂ ਦੀ ਸਾਂਭ ਸੰਭਾਲ ਰੱਖੀਏ ते सारी उमर जो है, तो है चाहा कि इनिशियल स्टेजिंदा दोड़ा नहीं होंगे किसी भी पता लगता भी हाँ मेरे दंदा दोड़ा जगह ने भी इन्हों की पेन हो रही है और शुरू शुरू इनिशियल स्टेजि उन्होंने सेंसिटिविटी होगी सैकेंड जो होर डॉ हमारे ਇਹਨਾਂ ਤੋਂ ਅੱਗੇ ਤੇ ਹੋਣੀ ਸ਼ੁਰੂ ਹੋ ਜਾਵੇਗੀ ਔਰ ਲਾਸਟ ਦੇ ਵਿੱਚ ਤੇ ਉਹਦੇ ਦੰਦਾਂ ਦੇ ਨਾਲ ਆ ਕੇ ਸੋਜ ਵੀ ਪੈ ਜਾਗੀ ਮੂੰਹ ਤੇ ਸੋ ਅਸੀਂ ਇਹ ਹੈ ਵੀ ਉਸ ਸਟੇਜ ਤੱਕ ਆਪਣੇ ਬਿਮਾਰੀ ਨੂੰ ਮਜੀ ਪਹੁੰਚਣ ਦੇਣਾ ਤੇ ਸ਼ੁਰੂ ਦੇ ਵਿੱਚ ਇਸ ਨੂੰ ਆਪਾਂ ਰੋਕਣ ਲਈ ਜ਼ਰੂਰੀ ਉਪਾਅ ਲੈ ਕਰਨੇ ਚਾਹੀਦੇ ਆ ਜਿਆਦਾ ਦੰਦਾਂ ਦੇ ਅੰਨੇ ਦੰਦਾਂ ਨਾਲ ਅੱਗੇ ਪਿੱਛੇ ਦਾ ਬੋਲਦਾ ਹੈ ਪਰ ਆਪ ਵੀ ਜੇ ਤੈਨੂੰ ਕੀ ਕਹਿੰਦਾ ਹਾਂਜੀ ਸਰ ਇਹ ਜਿਹੇ ਵਿੱਚ ਹੁੰਦਾ ਵੀ ਪੁਰਾਣੇ ਟਾਈਮ ਤੇ ਇਹ ਹੁੰਦਾ ਸੀ ਕਿ ਸਾਡੀ ਜਿਹੜੀ ਡਾਈਟ ਸੀਗੀ ਉਹਦੇ ਵਿੱਚ ਗੰਨੇ ਸ਼ਾਮਿਲ ਹੁੰਦੇ ਸਨ ਤੇ ਦਾਣੇ ਚਾਦੇ ਸਨ ਜਾਂ ਤੇ ਇਸ ਤਰ੍ਹਾਂ ਇਸ ਤਰ੍ਹਾਂ ਲਿਆ ਕਰਾਤਾ ਹੁੰਦੀ ਸੀ ਜਿਨ੍ਹਾਂ ਨਾਲ ਸਾਡੇ ਦੰਦਾਂ ਦੀ ਐਕਸਰਸਾਈਜ਼ ਹੁੰਦੀ ਸੀ ਸਨੈਕ ਦੇ ਰੂਪੇ ਵਿੱਚ ਵੀ ਅਸੀਂ ਕਹਿ ਲਈ ਕਿ ਅਸੀਂ ਗੁੰਡਾ ਵਿੱਚ ਬੈਠੇ ਆ ਖੇਤਾਂ ਦੇ ਵਿੱਚ ਬੈਠੇ ਆ ਤੇ ਅਸੀਂ ਕੋਈ ਵੀ ਆਪਣੀਆਂ ਸਬਜ਼ੀਆਂ ਜਿਵੇਂ ਗਾਜਰ ਸ਼ਲਗਮ ਇਹਨਾਂ ਨੂੰ ਟੱਕੇ ਤੋਂ ਕੇ ਖਾ ਲੈਂਦੇ ਸੀਗੇ ਤੋ ਹੋ ਨਹੀਂ ਜੇਗਾ ਕਿ ਡਾਈਟ ਹੋਊਗੀ ਸੌਫਟ ਤੇ ਬੱਚਿਆਂ ਦੇ ਦੰਦਾਂ ਦੇ ਜਦੋਂ ਬੱਚੇ ਚਬਾਉਂਦੇ ਨੇ ਖਾਣਾ ਤੇ ਪ੍ਰੋਪਰ ਐਕਸਰਸਾਈਜ਼ ਨਹੀਂ ਹੋ ਪਾਉਂਦੀ ਕਿਉਂਕਿ ਉਹ ਫਾਸਟ ਫੂਡ ਖਾਂਦੇ ਨੇ ਫਾਸਟ ਫੂਡ ਦੇ ਨਾਲ ਜਿਹੜਾ ਕਿ ਸਿਹਤ ਵੀ ਖਰਾਬ ਹੁੰਦੀ ਹੈ ਦੰਦ ਵੀ ਖਰਾਬ ਹੁੰਦੇ ਨੇ ਤੇ ਸਾਡੇ ਦੰਦਾਂ ਦੇ ਵਿੱਚ ਵੀ ਦਿੱਕਤ ਆਉਂਦੀ ਹੈ ਬੱਚੋ ਬ੍ਰਸ਼ ਕਰਨਾ ਟੈਂਪਲਰ ਨਾਲ ਨਹੀਂ ਨਾ ਬੁਰ ਕੈਮ ਤੇ ਇਹਦਾ ਸਹੀ ਤਰੀਕਾ ਜਿਹੜਾ ਕੀ ਹੈ ਬ੍ਰਸ਼ ਤਾਂ ਸਾਨੂੰ ਦੋ ਵਾਰੀ ਕਰਨਾ ਚਾਹੀਦਾ ਹੈ ਇੱਕ ਵਾਰੀ ਸਵੇਰ ਨੂੰ ਇੱਕ ਵਾਰੀ ਸ਼ਾਮ ਨੂੰ ਤੇ ਅਸੀਂ ਕਿਉਂਕਿ ਕੋਈ ਵੀ ਮੈਨੂੰ ਪੁੱਛੇਗਾ ਕਿ ਹਾਂ ਤੁਸੀਂ ਮੈਮ ਕਿਹਾ ਵੀ ਸ਼ਾਮ ਨੂੰ ਵੀ ਰਾਤ ਨੂੰ ਵੀ ਜ਼ਰੂਰੀ ਹੈਗਾ ਤੇ ਰਾਤ ਨੂੰ ਇਸ ਕਰਕੇ ਜ਼ਰੂਰੀ ਹੈ ਕਿ ਜਦੋਂ ਅਸੀਂ ਸਾਰਾ ਦਿਨ ਸਵੇਰ ਦੇ ਟਾਈਮ ਬ੍ਰਸ਼ ਕਰ ਲਿਆ ਉਸ ਤੋਂ ਬਾਅਦ ਅਸੀਂ ਖਾਣਾ ਖਾਂਦੇ ਰਹਿੰਦੇ ਆ ਔਰ ਕੋਈ ਕੁਝ ਖਾਧਾਰਾ ਕਿਸੇ ਕਿਸ ਤਰ੍ਹਾਂ ਦੇ ਖਾਂਦੇ ਆ ਜਿਹੜੇ ਸੈਲਡ ਵਾਲੀਆਂ ਚੀਜ਼ਾਂ ਵੀ ਦੰਦ ਆਪਣੇ ਆਪ ਸਾਫ਼ ਹੁੰਦੇ ਰਹਿੰਦੇ ਨੇ ਜੇ ਅਸੀਂ ਪਾਣੀ ਪੀਂਦੇ ਆ ਕੁਝ ਅਸੀਂ ਟੀ ਚਾਹ ਪੀਂਦੇ ਆ ਜਾਂ ਦੁੱਧ ਪੀਂਦੇ ਆ ਤੇ ਉਹਦੇ ਨਾਲ ਮੂੰਹ ਦੇ ਅੰਦਰ oral cavity ਦੀ ਦੰਦਾਂ ਦੀ ਆਪਣੇ ਆਪ ਸਫਾਈ ਹੁੰਦੀ ਰਹਿੰਦੀ ਆ ਲੇਕਿਨ ਜਦੋਂ ਅਸੀਂ ਰਾਤ ਨੂੰ ਖਾਣਾ ਖਾ ਕੇ ਸੌਂਦੇ ਆ ਬ੍ਰਸ਼ ਨਹੀਂ ਕਰਦੇ ਤੇ ਭੋਜਨ ਦਾਰਤ ਸਾਡੇ ਦੰਦਾਂ ਦੇ ਵਿੱਚ ਐਵੇਂ ਹੀ ਫਸੇ ਰਹਿ ਜਾਂਦੇ ਨੇ ਕਿਉਂਕਿ ਅਸੀਂ ਸਾਰੀ ਰਾਤ ਜੇ ਅਗਰ 6 ਘੰਟੇ ਅਸੀਂ ਸੌਂਦੇ ਆ ਤੇ ਛੇ ਕਹਿੰਦੇ ਹੋ ਸਾਡੇ ਮੂੰਹ ਦੇ ਵਿੱਚ ਦੰਦਾਂ ਦੇ ਵਿੱਚ ਖਾਣੇ ਦੇ ਪਦਾਰਥ ਫਸੇ ਰਹਿਣਗੇ ਤੇ ਉਹ ਸਾਡੇ ਦੰਦਾਂ ਨੂੰ ਸੜਨਾ ਸ਼ੁਰੂ ਕਰ ਦੇ। ਅਸੀਂ ਇਹ ਕਹਿੰਦੇ ਆ ਕਿ ਜਦੋਂ ਬੱਚੇ ਦੇ ਮੂੰਹ ਦੇ ਵਿੱਚ ਪਹਿਲਾ ਦੰਦ ਹੀ ਆ ਜਾਂਦਾ ਹੈ ਤੇ ਸਾਨੂੰ ਉਹਨਾਂ ਦੇ ਦੰਦਾਂ ਦੀ ਸਫਾਈ ਰੱਖਣੀ ਲਾਜ਼ਮੀ ਬਣਾਉਣੀ ਚਾਹੀਦੀ ਹੈ। ਜਿਵੇਂ ਛੋਟੇ ਬੱਚੇ ਦੇ ਮੂੰਹ ਚ ਇੱਕ ਦੰਦ ਆਇਆ, ਦੋ ਦੰਦ ਆਇਆ ਅਸੀਂ ਉਹ ਸ਼ੁਰੂ ਚ ਸਾਫ਼ ਕੀ ਇਹ ਕਰ ਲਈ ਕਿਉਂਕਿ ਜਦੋਂ 5 ਮਹੀਨੇ ਜਾਂ 6 ਮਹੀਨੇ ਦੇ ਬੱਚੇ ਦੇ ਮੂੰਹ ਦੇ ਵਿੱਚ ਦੰਦ ਆਉਣੇ ਸ਼ੁਰੂ ਹੋ ਜਾਂਦੇ ਨੇ ਤੇ ਉਹ ਅਸੀਂ ਆਪਣੇ ਜਿਹੜਾ ਕਾਟਨ ਹੈ ਉਸ ਨੂੰ ਬਾਇਲ ਕੀਤਾ ਪਾਣੀ ਦੇ ਵਿੱਚ ਉਹ ਬੰਦੇ ਪਾਣੀ ਦੇ ਵਿੱਚੋਂ ਆਪਣੇ ਬਾਇਲ ਕਰ ਲਿਆ ਉਸ ਤੋਂ ਬਾਅਦ ਉਹਨੂੰ ਸਾਫ਼ ਕਾਟਨ ਨੂੰ ਜਿਹੜਾ ਇਸਕ ਕਰਕੇ ਉਸ ਤੇ ਬੱਚੇ ਦੇ ਦੰਦਾਂ ਦੀ ਸਫਾਈ ਕਰਨੀ ਚਾਹੀਦੀ ਹੈ ਕਿਉਂਕਿ ਇਹਨਾਂ ਛੋਟਾ ਬੱਚਾ ਖੁਦ ਤਾਂ ਬ੍ਰਸ਼ ਨਹੀਂ ਕਰ ਸਕੀਗਾ ਔਰ ਜਿਸ ਤਰ੍ਹਾਂ ਇਹ ਮੂੰਹ ਦੇ ਵਿੱਚ ਹੌਲੀ ਹੌਲੀ ਦੰਦ ਵਾਧੇ ਜਾਂਦੇ ਨੇ ਜਾਂ ਬੱਚਾ ਇੰਨਾ ਤੋਂ ਵੱਡਾ ਹੋ ਜਾਂਦਾ ਹੈ 4 5 4 ਇਅਰਸ ਆ ਤੇ ਉਹ ਆਪਣੇ ਆਪ ਹੀ ਫਿਰ ਉਹ ਬਰਸ਼ ਕਰਨਾ ਜਿਹੜਾ ਹੈਗਾ ਸਿੱਖ ਜਾਏਗਾ ਜਾਂ ਉਸ ਨੂੰ ਸਿਖਾਉਣਾ ਪੈਂਦਾ ਹੈ ਅਸੀਂ ਹਸਪੀਟਲ ਦੇ ਵਿੱਚ ਵੀ ਆਪਣੇ ਕਲੀਨਿਕਸ ਤੇ ਹੁੰਦੇ ਹਾਂ ਬੱਚਿਆਂ ਨੂੰ ਬਰਸ਼ਿੰਗ ਟੈਕਨੀਕਸ ਜਿਹੜੀਆਂ ਆ ਉਹ ਨਾਲ ਦੱਸਦੇ ਰਹਿੰਦੇ ਆ ਕਿਉਂਕਿ ਜਦੋਂ ਸਾਡੇ ਕੋਲ ਬੱਚੇ ਆਉਂਦੇ ਨੇ ਉਹਨਾਂ ਦੇ ਪੈਰੈਂਟਸ ਨੂੰ ਅਵੇਅਰਨੈਸ ਦਿੱਤੀ ਜਾਂਦੀ ਹੈ ਕਿ ਬਰਸ਼ਿੰਗ ਟੈਕਨਿਕ ਇਹ ਹੈ ਤੇ ਇਸ ਤਰ੍ਹਾਂ ਬਰਸ਼ ਕਰਵਾਉਣ दंदा के फायदे सनों हरिया सब्जियां जिमें कि सैलड वाली चीज़ा मूली गाजर दर खीरा टमाटर चुकंदर इन्होंने सेवन करना चाहिए आ नंबर दो हरिया पत्तेदार सब्जियां साग पालक मेथी इन्हों चीज़ों के सेवन करना चाहिए आ थर्ड दुध दही पनीर इन्हों चीज़ों की प्रॉपर बरतन करनी चाहिए है ਜਿਸ ਤਰ੍ਹਾਂ ਸਾਨੂੰ ਬਾਡੀ ਲਈ ਹੋਰ ਵੀ ਸਾਰੇ ਬਾਡੀ ਨੂੰ ਆਪ ਕੋ ਸ਼ਕਤੀ ਦੇਣ ਲਈ ਵੀ ਕੈਲੋਰੀਜ਼ ਐਂਡ ਮਿਨਰਲਸ ਚਾਹੀਦੇ ਹੁੰਦੇ ਨੇ ਉਸੇ ਤਰ੍ਹਾਂ ਦੰਦਾਂ ਨੂੰ ਵੀ ਲੋਡ ਹੁੰਦੀ ਹੈ ਕਿ ਸਾਨੂੰ ਭਰਪੂਰ ਮਾਤਰਾ ਵਿੱਚ ਕੈਸ਼ਲ ਮਿਲਣਾ ਚਾਹੀਦਾ ਸੋ ਇਸ ਲਈ ਦੁੱਧ ਰਹਿਤ ਵੀ ਆਧਿਕ ਦੇ ਨਾਲ ਹੋਰ ਸਾਨੂੰ ਗੰਨਾ ਤੇ ਮਿਲ ਜਾਏ ਤੇ ਉਹ ਠੁਪਣਾ ਚਾਹੀਦਾ ਤੇ ਸਭ ਤੋਂ ਵੱਡੇ ਜਿਵੇਂ ਪਿਛਲੇ ਜ਼ਮਾਨੇ ਪੁਰਾਣੀ ਜ਼ਮਾਨਿਆਂ ਦੇ ਵਿੱਚ ਹੁੰਦਾ ਸੀ ਕਿ ਦਾਣੇ ਚਬਣੇ ਉਹ ਵੀ ਜਿਹੜੇ ਹੈਗੇ ਆ ਉਹਨਾਂ ਦੇ ਨਾਲ ਵੀ ਐਕਸਰਸਾਈਜ਼ ਜਿਹੜੀ ਪ੍ਰੋਪਰ ਦੰਗਰੀ ਬਣਦੀ ਹੈ